ਸਾਰੇ ਖਿੜਕੀਆਂ ਦਰਵਾਜ਼ੇ ਬੰਦ ਹੋਣੇ ਚਾਹੀਦੇ ਨੇ, ਕੋਈ ਵੀ ਰੋਸ਼ਨੀ ਕਿਸੇ ਵੀ ਪ੍ਰਕਾਰ ਦੀ ਬਾਹਰ ਨਹੀਂ ਜਾਣੀ ਚਾਹੀਦੀ। ਵਿਆਹਾਂ ਸ਼ਾਦੀਆਂ ਨੂੰ ਲੈ ਕੇ ਵੀ ਗੱਲ ਆਖੀ ਗਈ ਹੈ ਕਿ ਕਿਸੇ ਵੀ ਤਰ੍ਹਾਂ ਦੀ ਜਿਹੜੀ ਲੇਜ਼ਰ ਸਿਸਟਮ ਕਈ ਵਾਰ ਯੂਜ਼ ਕੀਤਾ ਜਾਂਦਾ ਜਾਂ ਪਟਾਕੇ ਯੂਜ਼ ਕੀਤੇ ਜਾਂਦੇ ਨੇ, ਉਹਨਾਂ ਨੂੰ ਵੀ ਨਹੀਂ ਚਲਾਇਆ ਜਾ ਸਕਦਾ। ਕਿਸੇ ਵੀ ਤਰ੍ਹਾਂ ਦਾ ਪਟਾਕਾ ਜਾਂ ਲੇਜ਼ਰ ਦੀ ਵਰਤੋਂ ਰਾਤ ਦੇ ਸਮੇਂ ਨਹੀਂ ਕੀਤੀ ਜਾ ਸਕਦੀ। ਪਬਲਿਕ ਪਲੇਸਾਂ ਦੇ ਉੱਤੇ ਜਿਹੜੀ ਹੈ ਪੂਰਨ ਤੌਰ ਤੇ ਪਾਬੰਦੀ ਲਗਾ ਦਿੱਤੀ ਗਈ ਹੈ। ਭਾਵੇਂ ਮਾਲ ਨੇ, ਭਾਵੇਂ ਸਿਨੇਮਾ ਘਰ ਨੇ, ਉਹਨਾਂ ਨੂੰ ਵੀ ਬੰਦ ਰੱਖਣ ਦੀ ਜਿਹੜੀ ਹੈ ਹਦਾਇਤ ਜਾਰੀ ਕਰ ਦਿੱਤੀ ਗਈ ਹੈ। ਜ਼ਿਕਰ ਖਾਸ ਹੈ ਕਿ ਜਿਸ ਤਰ੍ਹਾਂ ਦੋਹਾਂ ਮੁਲਕਾਂ ਦੇ ਵਿਚਾਲੇ ਤਣਾਅ ਵਧਿਆ ਹੋਇਆ, ਉਸ ਨੂੰ ਲੈ ਕੇ ਲਗਾਤਾਰ ਜਿਹੜੀ ਹੈ ਐਕਸ਼ਨ ਦਰ ਐਕਸ਼ਨ ਜਿਹੜੀ ਐਡਵਾਈਜ਼ਰੀਆਂ ਜਾਰੀਆਂ ਕੀਤੀਆਂ ਜਾ ਰਹੀਆਂ ਨੇ। ਤੇ ਅੱਜ ਸਵੇਰੇ ਵੀ ਜਿਸ ਤਰ੍ਹਾਂ ਚੰਡੀਗੜ੍ਹ ਦੇ ਵਿੱਚ ਸਾਇਰਨ ਵੱਜੇ ਸੀ, ਉਸ ਤੋਂ ਬਾਅਦ ਮੋਹਾਲੀ ਦੇ ਵਿੱਚ ਇਹ ਗੱਲ ਆਖੀ ਗਈ ਸੀ ਕਿ ਮੋਹਾਲੀ ਦੇ ਵਿੱਚ ਵੀ ਲੋਕਾਂ ਨੂੰ ਸੁਚੇਤ ਰਹਿਣਾ ਚਾਹੀਦਾ, ਤੇ ਜਿਸ ਤੋਂ ਬਾਅਦ ਹੁਣ ਜਿਹੜਾ ਮੋਹਾਲੀ ਪ੍ਰਸ਼ਾਸਨ ਦੇ ਵੱਲੋਂ ਵੱਡਾ ਐਕਸ਼ਨ ਲਿਆ ਗਿਆ, ਐਡਵਾਈਜ਼ਰੀ ਜਾਰੀ ਕੀਤੀ ਗਈ ਹੈ, ਜਿਸ ਦੇ ਵਿੱਚ ਸਾਫ਼ ਤੌਰ ਤੇ ਲਿਖਿਆ ਗਿਆ ਕਿ ਘਰਾਂ ਦੀਆਂ ਜਿਹੜੀਆਂ ਬੱਤੀਆਂ ਨੇ ਉਹ ਬੰਦ ਕਰਕੇ ਰੱਖਣੀਆਂ ਨੇ, ਜਿਹੜੀਆਂ ਘਰਾਂ ਦੇ ਬਾਹਰ ਨੇ। ਹਾਲਾਂਕਿ ਜੇ ਤੁਸੀਂ ਘਰ ਦੇ ਅੰਦਰ ਹੋ, ਕੋਈ ਬੱਤੀ ਯੂਜ਼ ਵੀ ਕਰਦੇ ਹੋ, ਲਾਈਟ ਜਗਾਉਂਦੇ ਹੋ, ਪਰ ਸਾਰੇ ਤਾਕੀਆਂ ਦਰਵਾਜ਼ੇ ਤੁਹਾਡੇ ਬੰਦ ਹੋਣੇ ਚਾਹੀਦੇ ਨੇ। ਤੇ ਨਾਲ ਹੀ ਕਿਹਾ ਗਿਆ ਕਿ ਸ਼ਾਮ ਅੱਠ ਵਜੇ ਤੋਂ ਲੈ ਕੇ ਸਵੇਰੇ ਛੇ ਵਜੇ ਤੱਕ ਜਿਹੜਾ ਪੂਰਨ ਤੌਰ ਤੇ ਬਲੈਕ ਆਊਟ ਦਾ ਹੁਕਮ ਜਾਰੀ ਕੀਤਾ ਗਿਆ। ਪਬਲਿਕ ਥਾਵਾਂ ਦੇ ਉੱਤੇ ਭਾਵੇਂ ਮਾਲ ਨੇ, ਭਾਵੇਂ ਕੋਈ ਸਿਨੇਮਾ ਘਰ ਨੇ, ਉਹਨਾਂ ਨੂੰ ਖੋਲ੍ਹਣ ਦੀ ਇਜਾਜ਼ਤ ਨਹੀਂ ਦਿੱਤੀ ਜਾ ਰਹੀ, ਉਹਨਾਂ ਤੇ ਪਾਬੰਦੀ ਲਗਾ ਦਿੱਤੀ ਗਈ ਹੈ ਤੇ ਤੁਰੰਤ ਪ੍ਰਭਾਵ ਦੇ ਨਾਲ ਜਿਹੜੇ ਇਹ ਹੁਕਮ ਨੇ ਲਾਗੂ ਕਰ ਦਿੱਤੇ ਗਏ ਨੇ। ਪਟਾਕੇ ਚਲਾਉਣ ਤੇ ਪੂਰਨ ਤੌਰ ਤੇ ਪਾਬੰਦੀ ਹੈ, ਭਾਵੇਂ ਤੁਸੀਂ ਕੋਈ ਲੇਜ਼ਰ ਸਿਸਟਮ ਯੂਜ਼ ਕਰਦੇ ਨੇ ਉਸ ਦੇ ਉੱਤੇ ਵੀ ਪਾਬੰਦੀ ਲਗਾ ਦਿੱਤੀ ਗਈ ਹੈ। ਤੇ ਖਾਸ ਤੌਰ ਤੇ ਕਿਹਾ ਗਿਆ ਹੈ ਕਿ ਜਿਹੜੇ ਲੇਜ਼ਰਸ ਹੁੰਦੇ ਨੇ ਜਾਂ ਫਿਰ ਕਿਸੇ ਵੀ ਹੋਰ ਤਰ੍ਹਾਂ ਦੇ ਜਿਹੜੇ ਉਪਕਰਨ ਹੁੰਦੇ ਨੇ, ਉਹਨਾਂ ਦੀ ਵਰਤੋਂ ਨਹੀਂ ਕੀਤੀ ਜਾ ਸਕਦੀ। ਸੋਲਰ ਲਾਈਟਾਂ ਨੂੰ ਵੀ ਜਗਾਉਣ ਦੇ ਹੁਕਮ ਨਹੀਂ ਦਿੱਤੇ ਗਏ। ਪੂਰਨ ਤੌਰ ਤੇ ਜਿਹੜਾ ਬਲੈਕ ਆਊਟ ਦਾ ਜਿਹੜਾ ਹੈ ਇਹ ਐਡਵਾਈਜ਼ਰੀ ਜਾਰੀ ਕਰ ਦਿੱਤੀ ਗਈ ਹੈ। ਮੋਹਾਲੀ ਦੇ ਵਿੱਚ ਸਾਰੇ ਪਾਸੇ ਜਿਹੜੇ ਪਿੰਡ ਨੇ ਉਹਨਾਂ ਦੇ ਵਿੱਚ ਵੀ ਜਿਹੜੀ ਇਹ ਐਡਵਾਈਜ਼ਰੀ ਜਾਰੀ ਹੋਏਗੀ। ਪੂਰੇ ਜ਼ਿਲ੍ਹੇ ਦੇ ਵਿੱਚ ਜਿਹੜੀ ਇਹ ਐਡਵਾਈਜ਼ਰੀ ਜਾਰੀ ਕਰ ਦਿੱਤੀ ਗਈ ਹੈ। ਮੋਹਾਲੀ ਪ੍ਰਸ਼ਾਸਨ ਦੇ ਵੱਲੋਂ ਵੱਡਾ ਫੈਸਲਾ ਲਿਆ ਗਿਆ ਹੈ ਤੇ ਬਲੈਕ ਆਊਟ ਕਰ ਦਿੱਤਾ ਗਿਆ। ਜ਼ਿਕਰ ਖਾਸ ਹੈ ਕਿ ਚੰਡੀਗੜ੍ਹ ਦੇ ਵਿੱਚ ਵੀ ਅੱਜ ਬਲੈਕ ਆਊਟ ਦੀ ਕਾਲ ਦਿੱਤੀ ਗਈ ਹੈ, ਮੋਹਾਲੀ ਦੇ ਵਿੱਚ ਵੀ ਬਲੈਕ ਆਊਟ ਦੀ ਕਾਲ ਦਿੱਤੀ ਗਈ ਹੈ, ਉੱਥੇ ਹੀ ਪੰਚਕੂਲਾ ਦੇ ਵਿੱਚ ਵੀ ਬਲੈਕ ਆਊਟ ਦੀ ਕਾਲ ਦਿੱਤੀ ਗਈ ਹੈ ਤੇ ਅੰਬਾਲਾ ਦੇ ਵਿੱਚ ਵੀ ਬਲੈਕ ਆਊਟ ਦੀ ਕਾਲ ਦਿੱਤੀ ਗਈ ਹੈ। ਜਿਸ ਤਰ੍ਹਾਂ ਸਵੇਰੇ ਚੰਡੀਗੜ੍ਹ ਦੇ ਵਿੱਚ ਸਾਇਰਨ ਵੱਜਦੇ ਨੇ, ਉਸ ਤੋਂ ਬਾਅਦ ਚੰਡੀਗੜ੍ਹ ਪ੍ਰਸ਼ਾਸਨ ਦੇ ਵੱਲੋਂ ਅਲਰਟ ਰਹਿਣ ਦੇ ਜਿਹੜੇ ਹੁਕਮ ਜਾਰੀ ਕਰ ਦਿੱਤੇ ਜਾਂਦੇ ਨੇ ਤੇ ਲੋਕਾਂ ਨੂੰ ਵੀ ਇਹ ਗੱਲ ਕਹੀ ਗਈ ਹੈ ਕਿ ਪਬਲਿਕ ਪਲੇਸਾਂ ਦੇ ਉੱਤੇ ਨਾ ਜਾਓ, ਕਿਉਂਕਿ ਪਬਲਿਕ ਪਲੇਸਾਂ ਦੇ ਉੱਤੇ ਜਾਣ ਦੇ ਨਾਲ ਜਿਹੜਾ ਰਾਤ ਦਾ ਸਮਾਂ ਹੁੰਦਾ ਉਦੋਂ ਕੋਈ ਨਾ ਕੋਈ ਵਿਅਕਤੀ ਮੋਬਾਈਲ ਵਗੈਰਾ ਯੂਜ਼ ਕਰਦਾ ਜਾਂ ਹੋਰ ਕਿਸੇ ਵੀ ਤਰ੍ਹਾਂ ਦੇ ਉਪਕਰਨ ਯੂਜ਼ ਕਰਦੇ ਨੇ, ਉਹਨਾਂ ਤੇ ਪੂਰਨ ਤੌਰ ਤੇ ਜਿਹੜੀ ਪਾਬੰਦੀ ਲਗਾਈ ਗਈ ਹੈ। ਤੇ ਸਾਫ਼ ਤੌਰ ਤੇ ਸਾਫ਼ ਸ਼ਬਦਾਂ ਦੇ ਵਿੱਚ ਇਹ ਹੁਕਮ ਸੁਣਾਏ ਗਏ ਨੇ ਕਿ ਜੇਕਰ ਕੋਈ ਵੀ ਵਿਅਕਤੀ ਇਹਨਾਂ ਹੁਕਮਾਂ ਦੀ ਇਨ ਬਿਨ ਪਾਲਣਾ ਨਹੀਂ ਕਰਦਾ ਤਾਂ ਉਹਨਾਂ ਦੇ ਉੱਤੇ ਕਾਰਵਾਈ ਹੋਏਗੀ, ਕਿਉਂਕਿ ਇਸ ਸਮੇਂ ਜਿਹੜਾ ਹੈ ਤਣਾਅ ਵਧਿਆ ਹੋਇਆ ਦੋਹਾਂ ਮੁਲਕਾਂ ਦੇ ਵਿਚਕਾਰ ਤੇ ਲਗਾਤਾਰ ਜਿਹੜੀ ਐਡਵਾਈਜ਼ਰੀ ਕੀਤੀ ਜਾ ਰਹੀ ਹੈ ਜਾਰੀ। ਤੇ ਪਹਿਲਾਂ ਚੰਡੀਗੜ੍ਹ ਦੇ ਵਿੱਚ ਐਡਵਾਈਜ਼ਰੀ ਜਾਰੀ ਹੁੰਦੀ ਹੈ, ਉਸ ਤੋਂ ਬਾਅਦ ਫਿਰ ਪੰਚਕੂਲਾ ਦੇ ਵਿੱਚ ਐਡਵਾਈਜ਼ਰੀ ਜਾਰੀ ਆਊਟ ਦੀ ਜਿਹੜੀ ਹੈ ਸਥਿਤੀ ਨੂੰ ਜਾਰੀ ਕਰ ਦਿੱਤਾ ਗਿਆ। ਸਿੱਧੇ ਤੌਰ ਤੇ ਜਿਹੜੀ ਹੈ ਐਡਵਾਈਜ਼ਰੀ ਜਾਰੀ ਕਰ ਦਿੱਤੀ ਗਈ ਹੈ, ਹੁਕਮ ਜਾਰੀ ਕਰ ਦਿੱਤੇ ਗਏ ਨੇ, ਆਦੇਸ਼ ਜਾਰੀ ਕਰ ਦਿੱਤੇ ਗਏ ਨੇ ਕਿ ਸ਼ਾਮ ਸੱਤ ਵਜੇ ਤੋਂ ਬਾਅਦ ਸਾਰੀਆਂ ਮਾਰਕੀਟਾਂ ਬੰਦ ਰਹਿਣਗੀਆਂ ਤੇ ਜੇ ਖੁੱਲੀਆਂ ਰਹਿਣਗੀਆਂ ਸਿਰਫ ਤੇ ਸਿਰਫ ਮੈਡੀਕਲ ਸੇਵਾਵਾਂ ਵਾਲੀਆਂ ਦੁਕਾਨਾਂ ਹੀ ਖੁੱਲੀਆਂ ਰਹਿਣਗੀਆਂ। ਇਸ ਤੋਂ ਇਲਾਵਾ ਬਾਕੀ ਸਭ ਕੁਝ ਬੰਦ ਕਰਨ ਦੀ ਜਿਹੜੀ ਹੈ ਹਦਾਇਤ ਦਿੱਤੀ ਗਈ ਹੈ। ਜ਼ਿਕਰ ਖਾਸ ਹੈ ਕਿ ਚੰਡੀਗੜ੍ਹ ਨੂੰ ਦੇ ਵਿੱਚ ਪਹਿਲਾਂ ਐਡਵਾਈਜ਼ਰੀ ਜਾਰੀ ਹੁੰਦੀ ਹੈ, ਉਸ ਤੋਂ ਬਾਅਦ ਫਿਰ ਪੰਚਕੂਲਾ ਦੇ ਵਿੱਚ ਵੀ ਜਿਹੜੀ ਐਡਵਾਈਜ਼ਰੀ ਜਾਰੀ ਹੋ ਜਾਂਦੀ ਹੈ ਤੇ ਕਿਹਾ ਜਾਂਦਾ ਹੈ ਕਿ ਦੋਵਾਂ ਥਾਵਾਂ ਦੇ ਉੱਤੇ ਹੁਣ ਸ਼ਾਮ ਸੱਤ ਵਜੇ ਤੋਂ ਬਾਅਦ ਕੋਈ ਵੀ ਦੁਕਾਨ ਨਹੀਂ ਖੁੱਲੇਗੀ। ਸ਼ਾਮ ਸੱਤ ਵਜੇ ਤੋਂ ਬਾਅਦ ਸਿਰਫ ਜਿਹੜੀ ਮੈਡੀਕਲ ਦੇ ਨਾਲ ਰਿਲੇਟਡ ਨੇ ਦੁਕਾਨਾਂ ਸਿਰਫ ਉਹੀ ਖੁੱਲਣਗੀਆਂ, ਕਿਸੇ ਨੂੰ ਵੀ ਦੁਕਾਨ ਖੋਲ੍ਹਣ ਦੀ ਜਿਹੜੀ ਹਦਾਇਤ ਨਹੀਂ ਦਿੱਤੀ ਗਈ ਹੈ ਤੇ ਸਿੱਧੇ ਤੌਰ ਤੇ ਹੁਕਮ ਸੁਣਾ ਦਿੱਤੇ ਗਏ ਨੇ ਕਿ ਸ਼ਾਮ ਸੱਤ ਵਜੇ ਤੋਂ ਬਾਅਦ ਜਿਹੜਾ ਹੈ ਬਲੈਕ ਆਊਟ ਹੋਏਗਾ। ਜ਼ਿਕਰ ਖਾਸ ਹੈ ਕਿ ਅੱਜ ਸਵੇਰੇ ਹੀ ਕਰੀਬ ਦਸ ਕੁ ਵਜੇ ਦੇ ਕਰੀਬ ਜਿਹੜੇ ਨੇ ਸਾਇਰਨ ਵੱਜ ਗਏ ਸੀ। ਚੰਡੀਗੜ੍ਹ ਦੇ ਵਿੱਚ ਇੱਕ ਅਲਰਟ ਜਾਰੀ ਹੋ ਗਿਆ ਸੀ ਕਿ ਜਿਹੜਾ ਏਅਰ ਫੋਰਸ ਦਾ ਬੇਸ ਸਟੇਸ਼ਨ ਹੈ ਉਸ ਨੂੰ ਨਿਸ਼ਾਨਾ ਬਣਾਇਆ ਜਾ ਸਕਦਾ, ਉਸ ਦੇ ਉੱਤੇ ਕੋਈ ਡਰੋਨ ਦੇ ਰਾਹੀਂ ਜਿਹੜਾ ਹੈ ਹਮਲਾ ਕੀਤਾ ਜਾ ਸਕਦਾ। ਤੇ ਜਦੋਂ ਇਹ ਸਾਇਰਨ ਵੱਜੇ, ਕਰੀਬ ਦਸ ਤੋਂ ਪੰਦਰਾਂ ਮਿੰਟ ਲਗਾਤਾਰ ਸਾਇਰਨ ਵੱਜਦੇ ਰਹੇ, ਉਸ ਤੋਂ ਬਾਅਦ ਫਿਰ ਅਲਰਟ ਕਰ ਦਿੱਤਾ ਗਿਆ ਸੀ। ਲੋਕਾਂ ਨੂੰ ਹਦਾਇਤ ਜਾਰੀ ਕਰ ਦਿੱਤੀ ਗਈ ਸੀ ਕਿ ਖਿੜਕੀਆਂ ਦੇ ਕੋਲ ਨਾ ਖੜਨ, ਆਪਣੇ ਘਰਾਂ ਦੇ ਅੰਦਰ ਰਹਿਣ, ਜਿਹੜੀ ਸ਼ੀਸ਼ੇ ਵਾਲੇ ਇਮਾਰਤਾਂ ਨੇ ਉਹਨਾਂ ਤੋਂ ਦੂਰ ਰਹਿਣ। ਤੇ ਸਿੱਧੇ ਤੌਰ ਤੇ ਕਿਹਾ ਗਿਆ ਸੀ ਕਿਉਂਕਿ ਕਦੇ ਵੀ ਕੋਈ ਵੀ ਅਜਿਹੀ ਘਟਨਾ ਵਾਪਰ ਸਕਦੀ ਹੈ ਜਿਸ ਦੇ ਨਾਲ ਮਾਲੀ ਤੇ ਜਾਨੀ ਨੁਕਸਾਨ ਹੋ ਸਕਦਾ ਹੈ। ਤੇ ਅਲਰਟ ਜਾਰੀ ਹੋਣ ਤੋਂ ਬਾਅਦ ਲੋਕਾਂ ਨੂੰ ਸੁਚੇਤ ਕਰਨ ਦੇ ਲਈ ਵੱਖੋ ਵੱਖ ਤਰ੍ਹਾਂ ਦੀ ਜਿਹੜੀ ਹੈ ਪੈਟਰੋਲਿੰਗ ਵੀ ਕੀਤੀ ਗਈ ਸੀ ਪੁਲਿਸ ਦੇ ਵੱਲੋਂ, ਥਾਂ ਥਾਂ ਦੇ ਉੱਤੇ ਜਾ ਕੇ ਜਿਹੜੀ ਹੈ ਅਨਾਉਂਸਮੈਂਟ ਵੀ ਕਰ ਦਿੱਤੀ ਗਈ ਸੀ ਕਿ ਜਦੋਂ ਅਜਿਹਾ ਸਾਇਰਨ ਵੱਜੇ ਤਾਂ ਲਗਾਤਾਰ ਆਪਣੇ ਘਰਾਂ ਦੇ ਵਿੱਚ ਰਹਿਣਾ ਹੈ, ਬਾਹਰ ਨਹੀਂ ਨਿਕਲਣਾ। ਉਸ ਤੋਂ ਬਾਅਦ ਮੋਹਾਲੀ ਦੇ ਵਿੱਚ ਵੀ ਜਿਹੜਾ ਅਲਰਟ ਜਾਰੀ ਕਰ ਦਿੱਤਾ ਗਿਆ ਸੀ ਤੇ ਪੰਚਕੂਲਾ ਦੇ ਵਿੱਚ ਵੀ ਅਲਰਟ ਜਾਰੀ ਹੋ ਗਿਆ ਸੀ। ਉਸ ਤੋਂ ਬਾਅਦ ਲਗਾਤਾਰ ਹੀ ਅੰਬਾਲਾ ਦੇ ਵਿੱਚ ਵੀ ਜਿਹੜਾ ਅਲਰਟ ਜਾਰੀ ਹੋ ਗਿਆ ਸੀ ਤੇ ਹੁਣ ਬਲੈਕ ਆਊਟ ਨੂੰ ਲੈ ਕੇ ਸਿੱਧੀ ਕਾਲ ਦੇ ਦਿੱਤੀ ਹੈ ਕਿ ਸ਼ਾਮ ਸੱਤ ਵਜੇ ਤੋਂ ਬਾਅਦ ਕੋਈ ਵੀ ਦੁਕਾਨ ਨਹੀਂ ਖੁੱਲੇਗੀ, ਕੋਈ ਵੀ ਮਾਰਕੀਟ ਨਹੀਂ ਖੁੱਲੇਗੀ। ਜੇ ਖੁੱਲਣਗੀਆਂ ਤਾਂ ਮੈਡੀਕਲ ਵਾਲੀਆਂ ਦੁਕਾਨਾਂ ਹੀ ਖੁੱਲਣਗੀਆਂ ਤੇ ਸ਼ਾਮ ਸੱਤ ਵਜੇ ਤੋਂ ਬਾਅਦ ਚੰਡੀਗੜ੍ਹ ਪੰਚਕੂਲਾ ਦੇ ਵਿੱਚ ਬਲੈਕ ਆਊਟ ਹੋਏਗਾ। ਇਸ ਦੇ ਨਾਲ ਹੀ ਅੱਗੇ ਤੁਹਾਨੂੰ ਇਹ ਵੀ ਦੱਸ ਦੇਣਾ ਚਾਹੁੰਦੇ ਹਾਂ ਕਿ ਅੰਬਾਲਾ ਦੇ ਵਿੱਚ ਵੀ ਬਲੈਕ ਆਊਟ ਦੀ ਜਿਹੜੀ ਕਾਲ ਦਿੱਤੀ ਗਈ ਹੈ, ਦਸ ਘੰਟੇ ਦਾ ਬਲੈਕ ਆਊਟ ਦਿੱਤਾ ਗਿਆ ਅੰਬਾਲਾ ਦੇ ਵਿੱਚ। ਸ਼ਾਮ ਸੱਤ ਵਜੇ ਤੋਂ ਲੈ ਕੇ ਅਗਲੀ ਸਵੇਰ ਤੱਕ ਜਿਹੜੇ ਨੇ ਹਦਾਇਤ ਆਰਡਰ ਹੁਕਮ ਜਾਰੀ ਕਰ ਦਿੱਤੇ ਗਏ ਨੇ ਕਿ ਉਦੋਂ ਤੱਕ ਕੋਈ ਵੀ ਜਿਹੜੀ ਬੱਤੀ ਨਹੀਂ ਜਗੇਗੀ, ਬਲੈਕ ਆਊਟ ਕਰ ਦਿੱਤਾ ਗਿਆ। ਹਾਲਾਂਕਿ ਚੰਡੀਗੜ੍ਹ, ਪੰਚਕੂਲਾ ਤੇ ਨਾਲ ਹੀ ਅੰਬਾਲਾ ਦੇ ਵਿੱਚ ਜਿਹੜਾ ਇਹ ਬਲੈਕ ਆਊਟ ਹੋ ਚੁੱਕਿਆ ਹੈ। ਵੱਡੇ ਸੰਕੇਤ ਦਿੱਤੇ ਜਾ ਰਹੇ ਨੇ ਕਿ ਅੱਜ ਕੁਝ ਵੱਡਾ ਹੋ ਵੀ ਸਕਦਾ ਹੈ, ਕਿਉਂਕਿ ਜਿਸ ਤਰ੍ਹਾਂ ਦਿੱਲੀ ਦੇ ਵਿੱਚ ਲਗਾਤਾਰ ਮੀਟਿੰਗਾਂ ਚੱਲ ਰਹੀਆਂ ਨੇ, ਇੱਕ ਪਾਸੇ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਨਾਲ ਜਿਹੜੀ ਹੈ ਮੀਟਿੰਗ ਹੋਈ ਹੈ, ਦੂਜੇ ਪਾਸੇ ਰੱਖਿਆ ਮੰਤਰੀ ਦੇ ਨਾਲ ਤਿੰਨੇ ਜਿਹੜੀ ਸੇਵਾਵਾਂ ਨੇ, ਸੈਨਾ ਨੇ, ਉਹਨਾਂ ਦੇ ਜਿਹੜੇ ਮੁਖੀ ਨੇ ਉਹਨਾਂ ਦੇ ਨਾਲ ਜਿਹੜੀ ਹੈ ਮੀਟਿੰਗ ਹੋਈ ਹੈ। ਲਗਾਤਾਰ ਗੱਲਬਾਤ ਹੋਈ ਹੈ ਕਿ ਇੱਕ ਪਾਸੇ ਐਨਐਸਏ ਅਜੀਤ ਡੋਵਾਲ ਤੇ ਆਈਬੀ ਦੇ ਚੀਫ ਦੀ ਜਿਹੜੀ ਮੀਟਿੰਗ ਹੋਈ ਹੈ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਨਾਲ, ਤੇ ਦੂਜੇ ਪਾਸੇ ਰਾਜਨਾਥ ਸਿੰਘ ਦੇ ਵੱਲੋਂ ਵੀ ਜਿਹੜੀ ਹੈ ਮੀਟਿੰਗ ਲਈ ਗਈ ਹੈ ਤੇ ਵੱਡੇ ਸ਼ੰਕੇ ਜਤਾਏ ਜਾ ਰਹੇ ਨੇ ਕਿ ਅੱਜ ਪਾਕਿਸਤਾਨ ਨੂੰ ਮੂੰਹ ਤੋੜਵਾਂ ਜਵਾਬ ਦਿੱਤਾ ਜਾ ਸਕਦਾ, ਜਿਸ ਤਰ੍ਹਾਂ ਦੀਆਂ ਹਰਕਤਾਂ ਪਾਕਿਸਤਾਨ ਦੇ ਵੱਲੋਂ ਬੀਤੀ ਰਾਤ ਕੀਤੀਆਂ ਗਈਆਂ ਨੇ। ਹਾਲਾਂਕਿ ਉਦੋਂ ਵੀ ਰਿਟੈਲੀਏਟ ਕੀਤਾ ਗਿਆ ਸੀ ਤੇ ਹੁਣ ਹੋਰ ਵੀ ਜਿਹੜਾ ਵੱਡਾ ਐਕਸ਼ਨ ਹੋ ਸਕਦਾ ਹੈ, ਵੱਡੀ ਵੀ ਕਾਰਵਾਈ ਹੋ ਸਕਦੀ ਹੈ, ਜਿਸ ਨੂੰ ਮੁੱਖ ਰੱਖਦਿਆਂ ਚੰਡੀਗੜ੍ਹ ਪੰਚਕੂਲਾ ਦੇ ਵਿੱਚ ਜਿਹੜਾ ਹੈ ਬਲੈਕ ਆਊਟ ਜਾਰੀ ਕਰ ਦਿੱਤਾ ਗਿਆ। ਸ਼ਾਮ ਸੱਤ ਵਜੇ ਤੋਂ ਬਾਅਦ ਕੋਈ ਵੀ ਮਾਰਕੀਟ ਨਹੀਂ ਖੁੱਲੇਗੀ, ਸਾਰੀਆਂ ਮਾਰਕੀਟਾਂ ਨੂੰ
ਅਪੀਲ ਕੀਤੀ ਗਈ ਹੈ ਕਿ ਤੁਸੀਂ ਸਹਿਯੋਗ ਦੇਣਾ, ਆਪਣੇ ਘਰਾਂ ਦੀਆਂ ਲਾਈਟਾਂ ਜਿਹੜੀਆਂ ਤੁਸੀਂ ਬੰਦ ਰੱਖਣੀਆਂ ਨੇ, ਇਨਵੇਟਰ ਤੇ ਜੋ ਜਨਰੇਟਰ ਨੇ ਉਹ ਸਭ ਕੁਝ ਤੁਸੀਂ ਬੰਦ ਰੱਖਣੇ ਨੇ ਤੇ ਪ੍ਰਸ਼ਾਸਨ ਦੇ ਵੱਲੋਂ ਜੋ ਅਪੀਲ ਕੀਤੀ ਗਈ ਹੈ ਉਸ ਦੇ ਉੱਤੇ ਗੌਰ ਜ਼ਰੂਰ ਕੀਤਾ ਜਾਵੇ। ਦੱਸ ਦਈਏ ਕਿ ਦਸ ਘੰਟੇ ਦੇ ਲਈ ਇਹ ਬਲੈਕਆਊਟ ਹੋਏਗਾ। ਰਾਤ ਅੱਠ ਵਜੇ ਤੋਂ ਲੈ ਕੇ ਸਵੇਰੇ ਛੇ ਵਜੇ ਤੱਕ ਚਾਰੇ ਪਾਸੇ ਜਿਹੜਾ ਹਨੇਰਾ ਰਹੇਗਾ, ਬਲੈਕਆਊਟ ਰਹੇਗਾ ਅੰਬਾਲੇ ਦੇ ਵਿੱਚ। ਇਸ ਤੋਂ ਪਹਿਲਾਂ ਜੇਕਰ ਗੱਲ ਕੀਤੀ ਜਾਏ ਤਾਂ ਅੰਬਾਲਾ ਦੇ ਵਿੱਚ ਅਲਰਟ ਜਿਹੜਾ ਜਾਰੀ ਕੀਤਾ ਗਿਆ ਸੀ ਤੇ ਇਸੇ ਦੇ ਚੱਲਦਿਆਂ ਇਹ ਖਦਸ਼ਾ ਜ਼ਾਹਿਰ ਕੀਤਾ ਗਿਆ ਕਿ ਹਵਾਈ ਜਿਹੜਾ ਹਮਲਾ ਹੋ ਸਕਦਾ ਹੈ ਤੇ ਇਸੇ ਤੋਂ ਬਾਅਦ ਅਲਰਟ ਜਾਰੀ ਕਰਦੇ ਹੋਏ ਉੱਥੇ ਸਾਇਰਨ ਜਿਹੜੇ ਵੱਜੇ ਸਨ, ਸਾਰੇ ਪਾਸੇ ਜੋ ਹੈ ਹੂਟਰਾਂ ਦੀ ਆਵਾਜ਼ ਸੁਣਨ ਨੂੰ ਮਿਲੀ ਸੀ ਤੇ ਇਸ ਤੋਂ ਬਾਅਦ ਹੁਣ ਪ੍ਰਸ਼ਾਸਨ ਦੇ ਵੱਲੋਂ ਰਾਤ ਨੂੰ ਬਲੈਕਆਊਟ ਦਾ ਜਿਹੜਾ ਅਨਾਉਂਸਮੈਂਟ ਕਰ ਦਿੱਤੀ ਹੈ ਕਿ ਅੱਜ ਅੰਬਾਲਾ ਦੇ ਵਿੱਚ ਰਾਤ ਦਸ ਘੰਟੇ ਦੇ ਲਈ ਜਿਹੜਾ ਇਹ ਬਲੈਕਆਊਟ ਹੋਏਗਾ ਤੇ ਤੁਹਾਨੂੰ ਲੋਕਾਂ ਨੂੰ ਅਪੀਲ ਕੀਤੀ ਗਈ ਹੈ ਕਿ ਤੁਸੀਂ ਇਸ ਦੇ ਵਿੱਚ ਸਮਰਥਨ ਦੇਣਾ ਹੈ। ਬਾਕੀ ਜੇਕਰ ਪੰਜਾਬ ਦੀ ਗੱਲ ਕੀਤੀ ਜਾਏ ਤਾਂ ਚਾਰੇ ਪਾਸੇ ਜੋ ਹੈ ਬਲੈਕਆਊਟ ਹੋਇਆ ਸੀ। ਕੱਲ ਰਾਤ ਦੇ ਸਮੇਂ ਚਾਰੇ ਪਾਸੇ ਹਨੇਰਾ ਸੀ ਵੱਖ-ਵੱਖ ਥਾਵਾਂ ਦੇ ਉੱਤੇ। ਇਹ ਕਹਿ ਸਕਦੇ ਆ ਕਿ ਪੂਰੇ ਪੰਜਾਬ ਦੇ ਵਿੱਚ ਹਨੇਰਾ ਜਿਹੜਾ ਦੇਖਣ ਨੂੰ ਮਿਲਿਆ, ਲੇਕਿਨ ਇਸੇ ਤੋਂ ਬਾਅਦ ਹੁਣ ਅੰਬਾਲਾ ਦੇ ਵਿੱਚ ਅੱਜ ਰਾਤ ਬਲੈਕਆਊਟ ਰਹੇਗਾ ਦਸ ਘੰਟੇ ਦੇ ਲਈ, ਰਾਤ ਅੱਠ ਵਜੇ ਤੋਂ ਲੈ ਕੇ ਸਵੇਰੇ ਛੇ ਵਜੇ ਤੱਕ। ਪ੍ਰਸ਼ਾਸਨ ਨੇ ਜਨਤਾ ਤੋਂ ਸਹਿਯੋਗ ਮੰਗਿਆ ਕਿ ਘਰਾਂ ਦੀਆਂ ਲਾਈਟਾਂ ਜਿਹੜੀਆਂ ਨੇ ਬੰਦ ਰੱਖੀਆਂ ਜਾਣ। ਅੰਬਾਲਾ ਦੇ ਵਿੱਚ ਕੁਝ ਸਮਾਂ ਪਹਿਲਾਂ ਹੀ ਸਾਇਰਨ ਜਿਹੜਾ ਵੱਜਿਆ ਸੀ, ਕਿਉਂਕਿ ਉੱਥੇ ਅਲਰਟ ਜਾਰੀ ਕੀਤਾ ਗਿਆ ਕਿ ਹਵਾਈ ਹਮਲਾ ਜਿਹੜਾ ਹੋ ਸਕਦਾ ਹੈ। ਇਹ ਖਦਸ਼ਾ ਜ਼ਾਹਿਰ ਕਰਦੇ ਹੋਏ ਵੱਡਾ ਅਲਰਟ ਜਿਹੜਾ ਜਾਰੀ ਕੀਤਾ ਗਿਆ ਸੀ ਤੇ ਇਸੇ ਤੋਂ ਕੁਝ ਸਮੇਂ ਬਾਅਦ ਇਹ ਵੱਡੇ ਆਦੇਸ਼ ਜਿਹੜੇ ਦੇ ਦਿੱਤੇ ਗਏ ਨੇ। ਅੰਬਾਲਾ ਦੇ ਡੀਸੀ ਦੇ ਵੱਲੋਂ ਨਿਰਦੇਸ਼ ਜਿਹੜੇ ਜਾਰੀ ਕੀਤੇ ਗਏ ਨੇ ਕਿ ਅੱਜ ਰਾਤ ਅੱਠ ਵਜੇ ਤੋਂ ਲੈ ਕੇ ਸਵੇਰੇ ਛੇ ਵਜੇ ਤੱਕ ਅੰਬਾਲਾ ਦੇ ਵਿੱਚ ਬਲੈਕਆਊਟ ਜਿਹੜਾ ਰਹੇਗਾ। ਸੋ ਲਗਾਤਾਰ ਜਿੱਥੇ ਬਲੈਕਆਊਟ ਦੀਆਂ ਖਬਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਆ ਕਿ ਕਿਸ ਤਰੀਕੇ ਦੇ ਨਾਲ ਪ੍ਰਸ਼ਾਸਨ ਦੇ ਵੱਲੋਂ ਲਗਾਤਾਰ ਐਲਾਨ ਜਿਹੜੇ ਕੀਤੇ ਜਾ ਰਹੇ ਨੇ ਤੇ ਹੁਣ ਅੰਬਾਲਾ ਦੇ ਵਿੱਚ ਡੀਸੀ ਦੇ ਵੱਲੋਂ ਨਿਰਦੇਸ਼ ਜਾਰੀ ਕਰ ਦਿੱਤੇ ਗਏ ਨੇ, ਦਸ ਘੰਟੇ ਦੇ ਲਈ ਰਾਤ ਅੱਠ ਵਜੇ ਤੋਂ ਲੈ ਕੇ ਸਵੇਰੇ ਛੇ ਵਜੇ ਤੱਕ ਬਲੈਕਆਊਟ ਜਿਹੜਾ ਰਹੇਗਾ। ਸੋ ਅੰਬਾਲਾ ਦੇ ਵਿੱਚ ਕੁਝ ਸਮਾਂ ਪਹਿਲਾਂ ਚਾਰੇ ਪਾਸੇ ਹੂਟਰਾਂ ਦੀ ਆਵਾਜ਼ ਸੁਣੀ ਗਈ ਸੀ, ਸਾਇਰਨ ਜਿਹੜੇ ਵੱਜੇ ਸਨ। ਇਸੇ ਤੋਂ ਬਾਅਦ ਅਲਰਟ ਜਾਰੀ ਕੀਤਾ ਗਿਆ, ਲੋਕਾਂ ਨੂੰ ਕਿਹਾ ਗਿਆ ਕਿ ਤੁਸੀਂ ਜੇਕਰ ਜ਼ਰੂਰੀ ਕੰਮ ਹੋਏਗਾ ਤਾਂ ਹੀ ਆਪਣੇ ਘਰਾਂ ਤੋਂ ਬਾਹਰ ਨਿਕਲਿਓ। ਲੇਕਿਨ ਇਸੇ ਤੋਂ ਬਾਅਦ ਜਿੱਥੇ ਪੰਜਾਬ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ 'ਚ ਅਲਰਟ ਜਾਰੀ ਕੀਤੇ ਜਾ ਰਹੇ ਨੇ ਕਿ ਲੋਕ ਆਪਣੇ ਘਰਾਂ ਤੋਂ ਬਾਹਰ ਨਾ ਜਾਣ, ਆਪਣੇ ਘਰਾਂ ਦੀਆਂ ਛੱਤਾਂ ਦੇ ਉੱਤੇ ਨਾ ਚੜਨ, ਕਿਉਂਕਿ ਵੱਖ-ਵੱਖ ਥਾਵਾਂ ਦੇ ਉੱਤੇ ਅਟੈਕ ਨੂੰ ਲੈ ਕੇ ਜਿਹੜਾ ਖਦਸ਼ੇ ਜ਼ਾਹਿਰ ਕੀਤੇ ਜਾ ਰਹੇ ਨੇ। ਤੇ ਹੁਣ ਅੰਬਾਲਾ ਦੇ ਵਿੱਚ ਅੱਜ ਰਾਤ ਦਸ ਘੰਟੇ ਦੇ ਲਈ ਬਲੈਕਆਊਟ ਰਹੇਗਾ, ਤੁਸੀਂ ਪ੍ਰਸ਼ਾਸਨ ਦਾ ਸਹਿਯੋਗ ਦੇਣਾ ਹੈ। ਇਹ ਪ੍ਰਸ਼ਾਸਨ ਦੇ ਵੱਲੋਂ ਅਪੀਲ ਜਿਹੜੀ ਕੀਤੀ ਗਈ ਹੈ ਕਿ ਆਪਣੇ ਜਿੱਥੇ ਇਹ ਮਿਲੀ ਹੈ, ਜਿਸ ਤੋਂ ਬਾਅਦ ਪਿੰਡ ਦੇ ਲੋਕਾਂ ਦੇ ਵਿੱਚ ਜਿਹੜਾ ਇੱਕ ਵਾਰੀ ਖੋਫ ਪੈਦਾ ਹੋ ਜਾਂਦਾ ਹੈ। ਲੇਕਿਨ ਇੱਥੇ ਦੱਸ ਦਈਏ ਕਿ ਭਾਰਤੀ ਜੋ ਫੌਜ ਹੈ ਉਸ ਦੇ ਵੱਲੋਂ ਲਗਾਤਾਰ ਪਾਕਿਸਤਾਨ ਦੀ ਇੱਕ ਇੱਕ ਮਿਜ਼ਾਈਲ ਦਾ ਜਿਹੜਾ ਹੈ ਉਹ ਮੂੰਹ ਤੋੜਵਾਂ ਜਵਾਬ ਦਿੱਤਾ ਗਿਆ। S four hundred air defence system ਜਿਹੜਾ, ਜਿਸ ਨੇ ਹਵਾ ਦੇ ਵਿੱਚ ਹੀ ਸਾਰੀਆਂ ਮਿਜ਼ਾਈਲਾਂ ਜਿਹੜੀਆਂ ਨੇ ਉਹ ਤਬਾਹ ਕਰਕੇ ਰੱਖ ਦਿੱਤੀਆਂ। ਤੇ ਇਸੇ ਦੇ ਚੱਲਦਿਆਂ ਜਦੋਂ ਰਾਤ ਨੂੰ ਬਲੈਕਆਊਟ ਹੋਇਆ ਸੀ ਤਾਂ ਇਸੇ ਦੇ ਦੌਰਾਨ ਕਈ ਮਿਜ਼ਾਈਲਾਂ ਜਿਹੜੀਆਂ, ਕਿਉਂਕਿ ਸਵੇਰ ਦੇ ਸਮੇਂ ਆਪਰੇਸ਼ਨ ਚਲਾਇਆ ਗਿਆ, ਸਰਚ ਆਪਰੇਸ਼ਨ ਦੇ ਦੌਰਾਨ ਵੱਖ-ਵੱਖ ਥਾਵਾਂ ਦੇ ਉੱਤੇ ਮਿਜ਼ਾਈਲਾਂ ਜਿਹੜੀਆਂ ਮਿਲਦੀਆਂ ਨਜ਼ਰ ਆ ਰਹੀਆਂ ਨੇ। ਤੇ ਇਸੇ ਦੇ ਚੱਲਦਿਆਂ ਹੁਣ ਦੱਸ ਦਈਏ ਕਿ ਪ੍ਰਸ਼ਾਸਨ ਦੇ ਵੱਲੋਂ, ਪੁਲਿਸ ਦੇ ਵੱਲੋਂ ਜਗ੍ਹਾ ਜਗ੍ਹਾ ਤੇ ਜਾ ਕੇ ਜਿਹੜੀ ਹੈ ਚੈਕਿੰਗ ਕੀਤੀ ਜਾ ਰਹੀ ਹੈ, ਸਰਚ ਅਭਿਆਨ ਜਿਹੜਾ ਚਲਾਇਆ ਜਾ ਰਿਹਾ ਹੈ, ਜਿੱਥੇ ਦੱਸ ਦਈਏ ਕਿ ਜਿਹੜੀਆਂ ਮਿਜ਼ਾਈਲਾਂ ਪਾਕਿਸਤਾਨ ਦੇ ਵੱਲੋਂ ਦਾਗੀਆਂ ਗਈਆਂ ਸਨ ਉਹ ਲੋਕਾਂ ਦੇ ਖੇਤਾਂ ਦੇ ਵਿੱਚ ਪਈਆਂ ਜਿਹੜੀਆਂ ਮਿਲ ਰਹੀਆਂ ਨੇ। ਇੱਥੇ ਸਵੇਰੇ ਜਦੋਂ ਲੋਕ ਪਹੁੰਚੇ ਤਾਂ ਉਹਨਾਂ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਕਿ ਸਾਨੂੰ ਰਾਤ ਵੇਲੇ ਤਾਂ ਕੁਝ ਪਤਾ ਨਹੀਂ ਲੱਗਾ, ਲੇਕਿਨ ਜਿਹੜਾ ਖੇਤ ਮਾਲਕ ਸੀ ਉਸ ਨੂੰ ਰਾਤ ਵੇਲੇ ਹੀ ਪਤਾ ਲੱਗਿਆ ਤਾਂ ਉਸਨੇ ਪੁਲਿਸ ਨੂੰ ਜਾਣਕਾਰੀ ਦਿੱਤੀ ਤੇ ਪੁਲਿਸ ਦੇ ਵੱਲੋਂ ਆ ਕੇ ਉਸੇ ਸਮੇਂ ਜੋ ਹੈ ਆਰਮੀ ਵੀ ਮੌਕੇ ਤੇ ਪਹੁੰਚਦੀ ਹੈ, ਇਸ ਨੂੰ ਵੇਖਿਆ ਗਿਆ ਤੇ ਬਾਅਦ ਦੇ ਵਿੱਚ ਲੋਕਾਂ ਨੂੰ ਅਪੀਲ ਕੀਤੀ ਗਈ ਹੈ ਕਿ ਤੁਸੀਂ ਇਸ ਦੇ ਨੇੜੇ ਨਹੀਂ ਜਾਣਾ, ਇਸ ਤੋਂ ਦੂਰ ਰਹਿਣਾ ਹੈ। ਤੇ ਨਾਲ ਹੀ ਦੱਸ ਦਈਏ ਕਿ ਰਾਤ ਦੇ ਸਮੇਂ ਜਦੋਂ ਕਾਰਵਾਈ ਹੋਈ ਸੀ ਉਸੇ ਦੇ ਦੌਰਾਨ ਦੀਆਂ ਇਹ ਤਸਵੀਰਾਂ ਜਿਹੜੀਆਂ ਆਈਆਂ ਸਨ, ਜਦੋਂ ਇਹ ਕਾਰਵਾਈ ਕੀਤੀ ਜਾ ਰਹੀ ਸੀ ਤਾਂ ਹੁਸ਼ਿਆਰਪੁਰ ਦੇ ਹਲਕਾ ਮੁਕੇਰੀਆਂ ਪੈਂਦਾ ਪਿੰਡ ਬਹਿਫੁੱਤਾ, ਜਿੱਥੇ ਪਾਕਿਸਤਾਨ ਦੇ ਵੱਲੋਂ ਦਾਗੀ ਜਿਹੜੀ ਮਿਸਾਈਲ ਇੱਥੋਂ ਖੇਤਾਂ ਦੇ ਵਿੱਚੋਂ ਮਿਲਦੀ ਹੈ, ਜਿਸ ਤੋਂ ਬਾਅਦ ਇਲਾਕੇ ਦੇ ਵਿੱਚ ਸਨਸਨੀ ਫੈਲੀ। ਲੇਕਿਨ ਦੂਜੀ ਪਾਸੇ ਪਾਕਿਸਤਾਨ ਦੇ ਵੱਲੋਂ ਕਈ ਵਾਰ ਦਸੂਹਾ ਦੇ ਜਿਹੜੇ ਇਲਾਕੇ ਨੇ ਉੱਥੇ ਵੀ ਮਿਜ਼ਾਈਲੀ ਹਮਲੇ ਜਿਹੜੇ ਕੀਤੇ ਗਏ, ਪਰੰਤੂ ਏਅਰ ਡਿਫੈਂਸ ਨੇ ਜ਼ਿਆਦਾਤਰ ਜਿਹੜੀਆਂ ਮਿਸਾਈਲਾਂ ਨੇ ਉਹ ਪਹਿਲਾਂ ਹੀ ਹਵਾ ਦੇ ਵਿੱਚ ਨਸ਼ਟ ਕਰ ਦਿੱਤੀਆਂ। ਤੇ ਹੁਣ ਇੱਕ ਹੋਰ ਖੇਤ ਦੇ ਵਿੱਚ ਪਈ ਹੈ, ਜਦੋਂ ਮਿਜ਼ਾਈਲ ਮਿਲੀ ਤਾਂ ਉਸ ਤੋਂ ਬਾਅਦ ਖੇਤ ਮਾਲਕ ਦੇ ਵੱਲੋਂ ਜੋ ਹੈ ਕਿਹਾ ਗਿਆ ਕਿ ਅਸੀਂ ਨਾਲ ਹੀ ਪੁਲਿਸ ਨੂੰ ਜਾਣਕਾਰੀ ਦੇ ਦਿੱਤੀ ਤੇ ਨਾਲ ਹੀ ਆਰਮੀ ਜਿਹੜੀ ਮੌਕੇ ਤੇ ਪਹੁੰਚੀ ਤੇ ਉਹਨਾਂ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਕਿ ਇਸ ਦੇ ਕੁਝ ਹਿੱਸੇ ਜਿਹੜੇ ਨੇ ਅਲੱਗ-ਅਲੱਗ ਥਾਵਾਂ ਤੇ ਵੀ ਪਾਏ ਗਏ। ਤੇ ਹੁਣ ਪੁਲਿਸ ਦੇ ਵੱਲੋਂ ਤੇ ਨਾਲ ਹੀ ਆਰਮੀ ਦੇ ਵੱਲੋਂ ਜਿਹੜਾ ਸਰਚ ਆਪਰੇਸ਼ਨ ਵੱਖ-ਵੱਖ ਥਾਵਾਂ ਦੇ ਉੱਤੇ ਚਲਾਇਆ ਜਾ ਰਿਹਾ, ਕਿਉਂਕਿ ਰਾਤ ਦੇ ਸਮੇਂ ਤਾਂ ਬਲੈਕਆਊਟ ਜਿਹੜਾ ਕੀਤਾ ਹੋਇਆ ਸੀ, ਉਸ ਸਮੇਂ ਪੁਲਿਸ ਦੇ ਵੱਲੋਂ ਨਾਲ ਹੀ ਆਰਮੀ ਦੇ ਵੱਲੋਂ ਜਿਹੜਾ ਇੱਕ ਪਾਸੇ ਜਿੱਥੇ ਹੁਣ ਸਰਚ ਅਭਿਆਨ ਚਲਾਇਆ ਜਾ ਰਿਹਾ, ਉੱਥੇ ਵੱਖ-ਵੱਖ ਥਾਵਾਂ ਦੇ ਉੱਤੇ ਇਹ ਮਿਜ਼ਾਈਲਾਂ ਜਿਹੜੀਆਂ ਮਿਲਦੀਆਂ ਨਜ਼ਰ ਆ ਰਹੀਆਂ ਨੇ। ਤੇ ਹੁਸ਼ਿਆਰਪੁਰ ਦੀ ਤਸਵੀਰ ਤੁਹਾਨੂੰ ਦਿਖਾਈ ਹੈ, ਜਿੱਥੇ ਪ੍ਰਸ਼ਾਸਨ ਦੇ ਵੱਲੋਂ ਲੋਕਾਂ ਨੂੰ ਕਿਹਾ ਗਿਆ ਕਿ ਤੁਸੀਂ ਵੱਖ-ਵੱਖ ਥਾਵਾਂ ਦੇ ਉੱਤੇ ਜੇਕਰ ਅਜਿਹੀ ਕੋਈ ਚੀਜ਼ ਮਿਲਦੀ ਹੈ ਤਾਂ ਉਸ ਨੂੰ ਹੱਥ ਨਹੀਂ ਲਾਉਣਾ। ਤੇ ਇਸੇ ਦੇ ਚੱਲਦਿਆਂ ਹੁਣ ਦੱਸਦੇ ਕਿ ਹੁਸ਼ਿਆਰਪੁਰ ਦੇ ਮੁਕੇਰੀਆਂ ਦੇ ਲਾਗੇ ਪਿੰਡ ਬਹਿਫੁੱਤਾ ਪੈਂਦਾ, ਜਿੱਥੇ ਕਿਸਾਨ ਦੇ ਖੇਤ ਦੇ ਵਿੱਚੋਂ ਇਹ ਮਿਜ਼ਾਈਲ ਮਿਲੀ, ਉਸਨੇ ਅੱਗੇ ਜਾਣਕਾਰੀ।
ਜਿਹੜੀਆਂ ਸੋਲਰ ਲਾਈਟਾਂ ਹੁੰਦੀਆਂ ਨੇ, ਉਹਨਾਂ ਨੂੰ ਲੈ ਕੇ ਵੀ ਗੱਲ ਆਖੀ ਗਈ ਹੈ ਕਿ ਉਹਨਾਂ ਨੂੰ ਵੀ ਨਹੀਂ ਜਗਾਇਆ ਜਾ ਸਕਦਾ ਤੇ ਜੇਕਰ ਤੁਸੀਂ ਆਪਣੇ ਘਰਾਂ ਦੇ ਅੰਦਰ ਕੋਈ ਲਾਈਟ ਜਗਾ ਰਹੇ ਹੋ ਤਾਂ ਸਾਰੇ ਖਿੜਕੀਆਂ ਦਰਵਾਜ਼ੇ ਬੰਦ ਹੋਣੇ ਚਾਹੀਦੇ ਨੇ, ਕੋਈ ਵੀ ਰੋਸ਼ਨੀ ਕਿਸੇ ਵੀ ਪ੍ਰਕਾਰ ਦੀ ਬਾਹਰ ਨਹੀਂ ਜਾਣੀ ਚਾਹੀਦੀ। ਵਿਆਹਾਂ ਸ਼ਾਦੀਆਂ ਨੂੰ ਲੈ ਕੇ ਵੀ ਗੱਲ ਆਖੀ ਗਈ ਹੈ ਕਿ ਕਿਸੇ ਵੀ ਤਰ੍ਹਾਂ ਦੀ ਜਿਹੜੀ ਲੇਜ਼ਰ ਸਿਸਟਮ ਕਈ ਵਾਰ ਯੂਜ਼ ਕੀਤਾ ਜਾਂਦਾ ਜਾਂ ਪਟਾਕੇ ਯੂਜ਼ ਕੀਤੇ ਜਾਂਦੇ ਨੇ, ਉਹਨਾਂ ਨੂੰ ਵੀ ਨਹੀਂ ਚਲਾਇਆ ਜਾ ਸਕਦਾ। ਕਿਸੇ ਵੀ ਤਰ੍ਹਾਂ ਦਾ ਪਟਾਕਾ ਜਾਂ ਲੇਜ਼ਰ ਦੀ ਵਰਤੋਂ ਰਾਤ ਦੇ ਸਮੇਂ ਨਹੀਂ ਕੀਤੀ ਜਾ ਸਕਦੀ। ਪਬਲਿਕ ਪਲੇਸਾਂ ਦੇ ਉੱਤੇ ਜਿਹੜੀ ਹੈ ਪੂਰਨ ਤੌਰ ਤੇ ਪਾਬੰਦੀ ਲਗਾ ਦਿੱਤੀ ਗਈ ਹੈ, ਭਾਵੇਂ ਮਾਲ ਨੇ ਭਾਵੇਂ ਸਿਨੇਮਾ ਘਰ ਨੇ, ਉਹਨਾਂ ਨੂੰ ਵੀ ਬੰਦ ਰੱਖਣ ਦੀ ਜਿਹੜੀ ਹੈ ਹਦਾਇਤ ਜਾਰੀ ਕਰ ਦਿੱਤੀ ਗਈ ਹੈ। ਜ਼ਿਕਰ ਖਾਸ ਹੈ ਕਿ ਜਿਸ ਤਰ੍ਹਾਂ ਦੋਹਾਂ ਮੁਲਕਾਂ ਦੇ ਵਿਚਾਲੇ ਤਣਾਅ ਵਧਿਆ ਹੋਇਆ, ਉਸ ਨੂੰ ਲੈ ਕੇ ਲਗਾਤਾਰ ਜਿਹੜੀ ਹੈ ਐਕਸ਼ਨ ਦਰ ਐਕਸ਼ਨ ਜਿਹੜੀ ਐਡਵਾਈਜ਼ਰੀਆਂ ਜਾਰੀਆਂ ਕੀਤੀਆਂ ਜਾ ਰਹੀਆਂ ਨੇ। ਤੇ ਅੱਜ ਸਵੇਰੇ ਵੀ ਜਿਸ ਤਰ੍ਹਾਂ ਚੰਡੀਗੜ੍ਹ ਦੇ ਵਿੱਚ ਸਾਇਰਨ ਵੱਜੇ ਸੀ, ਉਸ ਤੋਂ ਬਾਅਦ ਮੋਹਾਲੀ ਦੇ ਵਿੱਚ ਇਹ ਗੱਲ ਆਖੀ ਗਈ ਸੀ ਕਿ ਮੋਹਾਲੀ ਦੇ ਵਿੱਚ ਵੀ ਲੋਕਾਂ ਨੂੰ ਸੁਚੇਤ ਰਹਿਣਾ ਚਾਹੀਦਾ, ਤੇ ਜਿਸ ਤੋਂ ਬਾਅਦ ਹੁਣ ਜਿਹੜਾ ਮੋਹਾਲੀ ਪ੍ਰਸ਼ਾਸਨ ਦੇ ਵੱਲੋਂ ਵੱਡਾ ਐਕਸ਼ਨ ਲਿਆ ਗਿਆ, ਐਡਵਾਈਜ਼ਰੀ ਜਾਰੀ ਕੀਤੀ ਗਈ ਹੈ, ਜਿਸ ਦੇ ਵਿੱਚ ਸਾਫ਼ ਤੌਰ ਤੇ ਲਿਖਿਆ ਗਿਆ ਕਿ ਘਰਾਂ ਦੀਆਂ ਜਿਹੜੀਆਂ ਬੱਤੀਆਂ ਨੇ ਉਹ ਬੰਦ ਕਰਕੇ ਰੱਖਣੀਆਂ ਨੇ ਜਿਹੜੀਆਂ ਘਰਾਂ ਦੇ ਬਾਹਰ ਨੇ। ਹਾਲਾਂਕਿ ਜੇ ਤੁਸੀਂ ਘਰ ਦੇ ਅੰਦਰ ਹੋ, ਕੋਈ ਬੱਤੀ ਯੂਜ਼ ਵੀ ਕਰਦੇ ਹੋ, ਲਾਈਟ ਜਗਾਉਂਦੇ ਹੋ, ਪਰ ਸਾਰੇ ਤਾਕੀਆਂ ਦਰਵਾਜ਼ੇ ਤੁਹਾਡੇ ਬੰਦ ਹੋਣੇ ਚਾਹੀਦੇ ਨੇ। ਤੇ ਨਾਲ ਹੀ ਕਿਹਾ ਗਿਆ ਕਿ ਸ਼ਾਮ ਅੱਠ ਵਜੇ ਤੋਂ ਲੈ ਕੇ ਸਵੇਰੇ ਛੇ ਵਜੇ ਤੱਕ ਜਿਹੜਾ ਪੂਰਨ ਤੌਰ ਤੇ ਬਲੈਕ ਆਊਟ ਦਾ ਹੁਕਮ ਜਾਰੀ ਕੀਤਾ ਗਿਆ। ਪਬਲਿਕ ਥਾਵਾਂ ਦੇ ਉੱਤੇ, ਭਾਵੇਂ ਮਾਲ ਨੇ, ਭਾਵੇਂ ਕੋਈ ਸਿਨੇਮਾ ਘਰ ਨੇ, ਉਹਨਾਂ ਨੂੰ ਖੋਲ੍ਹਣ ਦੀ ਇਜਾਜ਼ਤ ਨਹੀਂ ਦਿੱਤੀ ਜਾ ਰਹੀ, ਉਹਨਾਂ ਤੇ ਪਾਬੰਦੀ ਲਗਾ ਦਿੱਤੀ ਗਈ ਹੈ ਤੇ ਤੁਰੰਤ ਪ੍ਰਭਾਵ ਦੇ ਨਾਲ ਜਿਹੜੇ ਇਹ ਹੁਕਮ ਨੇ ਲਾਗੂ ਕਰ ਦਿੱਤੇ ਗਏ ਨੇ। ਪਟਾਕੇ ਚਲਾਉਣ ਤੇ ਪੂਰਨ ਤੌਰ ਤੇ ਪਾਬੰਦੀ ਹੈ, ਭਾਵੇਂ ਤੁਸੀਂ ਕੋਈ ਲੇਜ਼ਰ ਸਿਸਟਮ ਯੂਜ਼ ਕਰਦੇ ਨੇ, ਉਸ ਦੇ ਉੱਤੇ ਵੀ ਪਾਬੰਦੀ ਲਗਾ ਦਿੱਤੀ ਗਈ ਹੈ। ਤੇ ਖਾਸ ਤੌਰ ਤੇ ਕਿਹਾ ਗਿਆ ਹੈ ਕਿ ਜਿਹੜੇ ਲੇਜ਼ਰਸ ਹੁੰਦੇ ਨੇ ਜਾਂ ਫਿਰ ਕਿਸੇ ਵੀ ਹੋਰ ਤਰ੍ਹਾਂ ਦੇ ਜਿਹੜੇ ਉਪਕਰਨ ਹੁੰਦੇ ਨੇ, ਉਹਨਾਂ ਦੀ ਵਰਤੋਂ ਨਹੀਂ ਕੀਤੀ ਜਾ ਸਕਦੀ। ਸੋਲਰ ਲਾਈਟਾਂ ਨੂੰ ਵੀ ਜਗਾਉਣ ਦੇ ਹੁਕਮ ਨਹੀਂ ਦਿੱਤੇ ਗਏ। ਪੂਰਨ ਤੌਰ ਤੇ ਜਿਹੜਾ ਬਲੈਕ ਆਊਟ ਦਾ ਜਿਹੜਾ ਹੈ ਇਹ ਐਡਵਾਈਜ਼ਰੀ ਜਾਰੀ ਕਰ ਦਿੱਤੀ ਗਈ ਹੈ। ਮੋਹਾਲੀ ਦੇ ਵਿੱਚ ਸਾਰੇ ਪਾਸੇ ਜਿਹੜੇ ਪਿੰਡ ਨੇ ਉਹਨਾਂ ਦੇ ਵਿੱਚ ਵੀ ਜਿਹੜੀ ਇਹ ਐਡਵਾਈਜ਼ਰੀ ਜਾਰੀ ਹੋਏਗੀ। ਪੂਰੇ ਜ਼ਿਲ੍ਹੇ ਦੇ ਵਿੱਚ ਜਿਹੜੀ ਇਹ ਐਡਵਾਈਜ਼ਰੀ ਜਾਰੀ ਕਰ ਦਿੱਤੀ ਗਈ ਹੈ। ਮੋਹਾਲੀ ਪ੍ਰਸ਼ਾਸਨ ਦੇ ਵੱਲੋਂ ਵੱਡਾ ਫੈਸਲਾ ਲਿਆ ਗਿਆ ਤੇ ਬਲੈਕ ਆਊਟ ਕਰ ਦਿੱਤਾ ਗਿਆ। ਜ਼ਿਕਰ ਖਾਸ ਹੈ ਕਿ ਚੰਡੀਗੜ੍ਹ ਦੇ ਵਿੱਚ ਵੀ ਅੱਜ ਬਲੈਕ ਆਊਟ ਦੀ ਕਾਲ ਦਿੱਤੀ ਗਈ ਹੈ, ਮੋਹਾਲੀ ਦੇ ਵਿੱਚ ਵੀ ਬਲੈਕ ਆਊਟ ਦੀ ਕਾਲ ਦਿੱਤੀ ਗਈ ਹੈ, ਉੱਥੇ ਹੀ ਪੰਚਕੂਲਾ ਦੇ ਵਿੱਚ ਵੀ ਬਲੈਕ ਆਊਟ ਦੀ ਕਾਲ ਦਿੱਤੀ ਗਈ ਹੈ ਤੇ ਅੰਬਾਲਾ ਦੇ ਵਿੱਚ ਵੀ ਬਲੈਕ ਆਊਟ ਦੀ ਕਾਲ ਦਿੱਤੀ ਗਈ ਹੈ। ਜਿਸ ਤਰ੍ਹਾਂ ਸਵੇਰੇ ਚੰਡੀਗੜ੍ਹ ਦੇ ਵਿੱਚ ਸਾਇਰਨ ਵੱਜਦੇ ਨੇ, ਉਸ ਤੋਂ ਬਾਅਦ ਚੰਡੀਗੜ੍ਹ ਪ੍ਰਸ਼ਾਸਨ ਦੇ ਵੱਲੋਂ ਅਲਰਟ ਰਹਿਣ ਦੇ ਜਿਹੜੇ ਹੁਕਮ ਜਾਰੀ ਕਰ ਦਿੱਤੇ ਜਾਂਦੇ ਨੇ ਤੇ ਲੋਕਾਂ ਨੂੰ ਵੀ ਇਹ ਗੱਲ ਕਹੀ ਗਈ ਹੈ ਕਿ ਪਬਲਿਕ ਪਲੇਸਾਂ ਦੇ ਉੱਤੇ ਨਾ ਜਾਓ, ਕਿਉਂਕਿ ਪਬਲਿਕ ਪਲੇਸਾਂ ਦੇ ਉੱਤੇ ਜਾਣ ਦੇ ਨਾਲ ਜਿਹੜਾ ਰਾਤ ਦਾ ਸਮਾਂ ਹੁੰਦਾ ਉਦੋਂ ਕੋਈ ਨਾ ਕੋਈ ਵਿਅਕਤੀ ਮੋਬਾਈਲ ਵਗੈਰਾ ਯੂਜ਼ ਕਰਦਾ ਜਾਂ ਹੋਰ ਕਿਸੇ ਵੀ ਤਰ੍ਹਾਂ ਦੇ ਉਪਕਰਨ ਯੂਜ਼ ਕਰਦੇ ਨੇ, ਉਹਨਾਂ ਤੇ ਪੂਰਨ ਤੌਰ ਤੇ ਜਿਹੜੀ ਪਾਬੰਦੀ ਲਗਾਈ ਗਈ ਹੈ। ਤੇ ਸਾਫ਼ ਤੌਰ ਤੇ ਸਾਫ਼ ਸ਼ਬਦਾਂ ਦੇ ਵਿੱਚ ਇਹ ਹੁਕਮ ਸੁਣਾਏ ਗਏ ਨੇ ਕਿ ਜੇਕਰ ਕੋਈ ਵੀ ਵਿਅਕਤੀ ਇਹਨਾਂ ਹੁਕਮਾਂ ਦੀ ਇਨ ਬਿਨ ਪਾਲਣਾ ਨਹੀਂ ਕਰਦਾ ਤਾਂ ਉਹਨਾਂ ਦੇ ਉੱਤੇ ਕਾਰਵਾਈ ਹੋਏਗੀ, ਕਿਉਂਕਿ ਇਸ ਸਮੇਂ ਜਿਹੜਾ ਹੈ ਤਣਾਅ ਵਧਿਆ ਹੋਇਆ ਦੋਹਾਂ ਮੁਲਕਾਂ ਦੇ ਵਿਚਕਾਰ ਤੇ ਲਗਾਤਾਰ ਜਿਹੜੀ ਐਡਵਾਈਜ਼ਰੀ ਕੀਤੀ ਜਾ ਰਹੀ ਹੈ ਜਾਰੀ। ਤੇ ਪਹਿਲਾਂ ਚੰਡੀਗੜ੍ਹ ਦੇ ਵਿੱਚ ਐਡਵਾਈਜ਼ਰੀ ਜਾਰੀ ਹੁੰਦੀ ਹੈ, ਉਸ ਤੋਂ ਬਾਅਦ ਫਿਰ ਪੰਚਕੂਲਾ ਦੇ ਵਿੱਚ ਐਡਵਾਈਜ਼ਰੀ ਜਾਰੀ ਆਊਟ ਦੀ ਜਿਹੜੀ ਹੈ ਸਥਿਤੀ ਨੂੰ ਜਾਰੀ ਕਰ ਦਿੱਤਾ ਗਿਆ। ਸਿੱਧੇ ਤੌਰ ਤੇ ਜਿਹੜੀ ਹੈ ਐਡਵਾਈਜ਼ਰੀ ਜਾਰੀ ਕਰ ਦਿੱਤੀ ਗਈ ਹੈ, ਹੁਕਮ ਜਾਰੀ ਕਰ ਦਿੱਤੇ ਗਏ ਨੇ, ਆਦੇਸ਼ ਜਾਰੀ ਕਰ ਦਿੱਤੇ ਗਏ ਨੇ ਕਿ ਸ਼ਾਮ ਸੱਤ ਵਜੇ ਤੋਂ ਬਾਅਦ ਸਾਰੀਆਂ ਮਾਰਕੀਟਾਂ ਬੰਦ ਰਹਿਣਗੀਆਂ ਤੇ ਜੇ ਖੁੱਲੀਆਂ ਰਹਿਣਗੀਆਂ ਸਿਰਫ ਤੇ ਸਿਰਫ ਮੈਡੀਕਲ ਸੇਵਾਵਾਂ ਵਾਲੀਆਂ ਦੁਕਾਨਾਂ ਹੀ ਖੁੱਲੀਆਂ ਰਹਿਣਗੀਆਂ, ਇਸ ਤੋਂ ਇਲਾਵਾ ਬਾਕੀ ਸਭ ਕੁਝ ਬੰਦ ਕਰਨ ਦੀ ਜਿਹੜੀ ਹੈ ਹਦਾਇਤ ਦਿੱਤੀ ਗਈ ਹੈ। ਜ਼ਿਕਰ ਖਾਸ ਹੈ ਕਿ ਚੰਡੀਗੜ੍ਹ ਨੂੰ ਦੇ ਵਿੱਚ ਪਹਿਲਾਂ ਐਡਵਾਈਜ਼ਰੀ ਜਾਰੀ ਹੁੰਦੀ ਹੈ, ਉਸ ਤੋਂ ਬਾਅਦ ਫਿਰ ਪੰਚਕੂਲਾ ਦੇ ਵਿੱਚ ਵੀ ਜਿਹੜੀ ਐਡਵਾਈਜ਼ਰੀ ਜਾਰੀ ਹੋ ਜਾਂਦੀ ਹੈ ਤੇ ਕਿਹਾ ਜਾਂਦਾ ਹੈ ਕਿ ਦੋਵਾਂ ਥਾਵਾਂ ਦੇ ਉੱਤੇ ਹੁਣ ਸ਼ਾਮ ਸੱਤ ਵਜੇ ਤੋਂ ਬਾਅਦ ਕੋਈ ਵੀ ਦੁਕਾਨ ਨਹੀਂ ਖੁੱਲੇਗੀ। ਸ਼ਾਮ ਸੱਤ ਵਜੇ ਤੋਂ ਬਾਅਦ ਸਿਰਫ ਜਿਹੜੀ ਮੈਡੀਕਲ ਦੇ ਨਾਲ ਰਿਲੇਟਡ ਨੇ ਦੁਕਾਨਾਂ ਸਿਰਫ ਉਹੀ ਖੁੱਲਣਗੀਆਂ, ਕਿਸੇ ਨੂੰ ਵੀ ਦੁਕਾਨ ਖੋਲ੍ਹਣ ਦੀ ਜਿਹੜੀ ਹਦਾਇਤ ਨਹੀਂ ਦਿੱਤੀ ਗਈ ਹੈ। ਤੇ ਸਿੱਧੇ ਤੌਰ ਤੇ ਹੁਕਮ ਸੁਣਾ ਦਿੱਤੇ ਗਏ ਨੇ ਕਿ ਸ਼ਾਮ ਸੱਤ ਵਜੇ ਤੋਂ ਬਾਅਦ ਜਿਹੜਾ ਹੈ ਬਲੈਕ ਆਊਟ ਹੋਏਗਾ। ਜ਼ਿਕਰ ਖਾਸ ਹੈ ਕਿ ਅੱਜ ਸਵੇਰੇ ਹੀ ਕਰੀਬ ਦਸ ਕੁ ਵਜੇ ਦੇ ਕਰੀਬ ਜਿਹੜੇ ਨੇ ਸਾਇਰਨ ਵੱਜ ਗਏ ਸੀ। ਚੰਡੀਗੜ੍ਹ ਦੇ ਵਿੱਚ ਇੱਕ ਅਲਰਟ ਜਾਰੀ ਹੋ ਗਿਆ ਸੀ ਕਿ ਜਿਹੜਾ ਏਅਰ ਫੋਰਸ ਦਾ ਬੇਸ ਸਟੇਸ਼ਨ ਹੈ, ਉਸ ਨੂੰ ਨਿਸ਼ਾਨਾ ਬਣਾਇਆ ਜਾ ਸਕਦਾ, ਉਸ ਦੇ ਉੱਤੇ ਕੋਈ ਡਰੋਨ ਦੇ ਰਾਹੀਂ ਜਿਹੜਾ ਹੈ ਹਮਲਾ ਕੀਤਾ ਜਾ ਸਕਦਾ। ਤੇ ਜਦੋਂ ਇਹ ਸਾਇਰਨ ਵੱਜੇ, ਕਰੀਬ ਦਸ ਤੋਂ ਪੰਦਰਾਂ ਮਿੰਟ ਲਗਾਤਾਰ ਸਾਇਰਨ ਵੱਜਦੇ ਰਹੇ। ਉਸ ਤੋਂ ਬਾਅਦ ਫਿਰ ਅਲਰਟ ਕਰ ਦਿੱਤਾ ਗਿਆ ਸੀ, ਲੋਕਾਂ ਨੂੰ ਹਦਾਇਤ ਜਾਰੀ ਕਰ ਦਿੱਤੀ ਗਈ ਸੀ ਕਿ ਖਿੜਕੀਆਂ ਦੇ ਕੋਲ ਨਾ ਖੜਨ, ਆਪਣੇ ਘਰਾਂ ਦੇ ਅੰਦਰ ਰਹਿਣ, ਜਿਹੜੀ ਸ਼ੀਸ਼ੇ ਵਾਲੇ ਇਮਾਰਤਾਂ ਨੇ ਉਹਨਾਂ ਤੋਂ ਦੂਰ ਰਹਿਣ। ਤੇ ਸਿੱਧੇ ਤੌਰ ਤੇ ਕਿਹਾ ਗਿਆ ਸੀ ਕਿਉਂਕਿ ਕਦੇ ਵੀ ਕੋਈ ਵੀ ਅਜਿਹੀ ਘਟਨਾ ਵਾਪਰ ਸਕਦੀ ਹੈ ਜਿਸ ਦੇ ਨਾਲ ਮਾਲੀ ਤੇ ਜਾਨੀ ਨੁਕਸਾਨ ਹੋ ਸਕਦਾ ਹੈ। ਤੇ ਅਲਰਟ ਜਾਰੀ ਹੋਣ ਤੋਂ ਬਾਅਦ ਲੋਕਾਂ ਨੂੰ ਸੁਚੇਤ ਕਰਨ ਦੇ ਲਈ ਵੱਖੋ ਵੱਖ ਤਰ੍ਹਾਂ ਦੀ ਜਿਹੜੀ ਹੈ ਪੈਟਰੋਲਿੰਗ ਵੀ ਕੀਤੀ ਗਈ ਸੀ ਪੁਲਿਸ ਦੇ ਵੱਲੋਂ, ਥਾਂ ਥਾਂ ਦੇ ਉੱਤੇ ਜਾ ਕੇ ਜਿਹੜੀ ਹੈ ਅਨਾਉਂਸਮੈਂਟ ਵੀ ਕਰ ਦਿੱਤੀ ਗਈ ਸੀ ਕਿ ਜਦੋਂ ਅਜਿਹਾ ਸਾਇਰਨ ਵੱਜੇ ਤਾਂ ਲਗਾਤਾਰ ਆਪਣੇ ਘਰਾਂ ਦੇ ਵਿੱਚ ਰਹਿਣਾ ਹੈ, ਬਾਹਰ ਨਹੀਂ ਨਿਕਲਣਾ। ਉਸ ਤੋਂ ਬਾਅਦ ਮੋਹਾਲੀ ਦੇ ਵਿੱਚ ਵੀ ਜਿਹੜਾ ਅਲਰਟ ਜਾਰੀ ਕਰ ਦਿੱਤਾ ਗਿਆ ਸੀ ਤੇ ਪੰਚਕੂਲਾ ਦੇ ਵਿੱਚ ਵੀ ਅਲਰਟ ਜਾਰੀ ਹੋ ਗਿਆ ਸੀ। ਉਸ ਤੋਂ ਬਾਅਦ ਲਗਾਤਾਰ ਹੀ ਅੰਬਾਲਾ ਦੇ ਵਿੱਚ ਵੀ ਜਿਹੜਾ ਅਲਰਟ ਜਾਰੀ ਹੋ ਗਿਆ ਸੀ। ਤੇ ਹੁਣ ਬਲੈਕ ਆਊਟ ਨੂੰ ਲੈ ਕੇ ਸਿੱਧੀ ਕਾਲ ਦੇ ਦਿੱਤੀ ਹੈ ਕਿ ਸ਼ਾਮ ਸੱਤ ਵਜੇ ਤੋਂ ਬਾਅਦ ਕੋਈ ਵੀ ਦੁਕਾਨ ਨਹੀਂ ਖੁੱਲੇਗੀ, ਕੋਈ ਵੀ ਮਾਰਕੀਟ ਨਹੀਂ ਖੁੱਲੇਗੀ। ਜੇ ਖੁੱਲਣਗੀਆਂ ਤਾਂ ਮੈਡੀਕਲ ਵਾਲੀਆਂ ਦੁਕਾਨਾਂ ਹੀ ਖੁੱਲਣਗੀਆਂ। ਤੇ ਸ਼ਾਮ ਸੱਤ ਵਜੇ ਤੋਂ ਬਾਅਦ ਚੰਡੀਗੜ੍ਹ, ਪੰਚਕੂਲਾ ਦੇ ਵਿੱਚ ਬਲੈਕ ਆਊਟ ਹੋਏਗਾ। ਇਸ ਦੇ ਨਾਲ ਹੀ ਅੱਗੇ ਤੁਹਾਨੂੰ ਇਹ ਵੀ ਦੱਸ ਦੇਣਾ ਚਾਹੁੰਦੇ ਆ ਕਿ ਅੰਬਾਲਾ ਦੇ ਵਿੱਚ ਵੀ ਬਲੈਕ ਆਊਟ ਦੀ ਜਿਹੜੀ ਕਾਲ ਦਿੱਤੀ ਗਈ ਹੈ, ਦਸ ਘੰਟੇ ਦਾ ਬਲੈਕ ਆਊਟ ਦਿੱਤਾ ਗਿਆ ਅੰਬਾਲਾ ਦੇ ਵਿੱਚ। ਸ਼ਾਮ ਸੱਤ ਵਜੇ ਤੋਂ ਲੈ ਕੇ ਅਗਲੀ ਸਵੇਰ ਤੱਕ ਜਿਹੜੇ ਨੇ ਹਦਾਇਤ, ਆਰਡਰ, ਹੁਕਮ ਜਾਰੀ ਕਰ ਦਿੱਤੇ ਗਏ ਨੇ ਕਿ ਉਦੋਂ ਤੱਕ ਕੋਈ ਵੀ ਜਿਹੜੀ ਬੱਤੀ ਨਹੀਂ ਜਗੇਗੀ, ਬਲੈਕ ਆਊਟ ਕਰ ਦਿੱਤਾ ਗਿਆ। ਹਾਲਾਂਕਿ ਚੰਡੀਗੜ੍ਹ, ਪੰਚਕੂਲਾ ਤੇ ਨਾਲ ਹੀ ਅੰਬਾਲਾ ਦੇ ਵਿੱਚ ਜਿਹੜਾ ਇਹ ਬਲੈਕ ਆਊਟ ਹੋ ਚੁੱਕਿਆ ਹੈ। ਵੱਡੇ ਸੰਕੇਤ ਦਿੱਤੇ ਜਾ ਰਹੇ ਨੇ ਕਿ ਅੱਜ ਕੁਝ ਵੱਡਾ ਹੋ ਵੀ ਸਕਦਾ ਹੈ, ਕਿਉਂਕਿ ਜਿਸ ਤਰ੍ਹਾਂ ਦਿੱਲੀ ਦੇ ਵਿੱਚ ਲਗਾਤਾਰ ਮੀਟਿੰਗਾਂ ਚੱਲ ਰਹੀਆਂ ਨੇ, ਇੱਕ ਪਾਸੇ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਨਾਲ ਜਿਹੜੀ ਹੈ ਮੀਟਿੰਗ ਹੋਈ ਹੈ, ਦੂਜੇ ਪਾਸੇ ਰੱਖਿਆ ਮੰਤਰੀ ਦੇ ਨਾਲ, ਤਿੰਨੇ ਜਿਹੜੀ ਸੇਵਾਵਾਂ ਨੇ, ਸੈਨਾ ਨੇ, ਉਹਨਾਂ ਦੇ ਜਿਹੜੇ ਮੁਖੀ ਨੇ ਉਹਨਾਂ ਦੇ ਨਾਲ ਜਿਹੜੀ ਹੈ ਮੀਟਿੰਗ ਹੋਈ ਹੈ। ਲਗਾਤਾਰ ਗੱਲਬਾਤ ਹੋਈ ਹੈ ਕਿ ਇੱਕ ਪਾਸੇ ਐਨਐਸਏ ਅਜੀਤ ਡੋਵਾਲ ਤੇ ਆਈਬੀ ਦੇ ਚੀਫ ਦੀ ਜਿਹੜੀ ਮੀਟਿੰਗ ਹੋਈ ਹੈ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਨਾਲ, ਤੇ ਦੂਜੇ ਪਾਸੇ ਰਾਜਨਾਥ ਸਿੰਘ ਦੇ ਵੱਲੋਂ ਵੀ ਜਿਹੜੀ ਹੈ ਮੀਟਿੰਗ ਲਈ ਗਈ ਹੈ। ਤੇ ਵੱਡੇ ਸ਼ੰਕੇ ਜਤਾਏ ਜਾ ਰਹੇ ਨੇ ਕਿ ਅੱਜ ਪਾਕਿਸਤਾਨ ਨੂੰ ਮੂੰਹ ਤੋੜਵਾਂ ਜਵਾਬ ਦਿੱਤਾ ਜਾ ਸਕਦਾ, ਜਿਸ ਤਰ੍ਹਾਂ ਦੀਆਂ ਹਰਕਤਾਂ ਪਾਕਿਸਤਾਨ ਦੇ ਵੱਲੋਂ ਬੀਤੀ ਰਾਤ ਕੀਤੀਆਂ ਗਈਆਂ ਨੇ। ਹਾਲਾਂਕਿ ਉਦੋਂ ਵੀ ਰਿਟੈਲੀਏਟ ਕੀਤਾ ਗਿਆ ਸੀ ਤੇ ਹੁਣ ਹੋਰ ਵੀ ਜਿਹੜਾ ਵੱਡਾ ਐਕਸ਼ਨ ਹੋ ਸਕਦਾ ਹੈ, ਵੱਡੀ ਵੀ ਕਾਰਵਾਈ ਹੋ ਸਕਦੀ ਹੈ, ਜਿਸ ਨੂੰ ਮੁੱਖ ਰੱਖਦਿਆਂ ਚੰਡੀਗੜ੍ਹ, ਪੰਚਕੂਲਾ ਦੇ ਵਿੱਚ ਜਿਹੜਾ ਹੈ ਬਲੈਕ ਆਊਟ ਜਾਰੀ ਕਰ ਦਿੱਤਾ ਗਿਆ। ਸ਼ਾਮ ਸੱਤ ਵਜੇ ਤੋਂ ਬਾਅਦ ਕੋਈ ਵੀ ਮਾਰਕੀਟ ਨਹੀਂ ਖੁੱਲੇਗੀ, ਸਾਰੀਆਂ ਮਾਰਕੀਟਾਂ ਨੂੰ
ਅਪੀਲ ਕੀਤੀ ਗਈ ਹੈ ਕਿ ਤੁਸੀਂ ਸਹਿਯੋਗ ਦੇਣਾ, ਆਪਣੇ ਘਰਾਂ ਦੀਆਂ ਲਾਈਟਾਂ ਜਿਹੜੀਆਂ ਤੁਸੀਂ ਬੰਦ ਰੱਖਣੀਆਂ ਨੇ, ਇਨਵੇਟਰ ਤੇ ਜੋ ਜਨਰੇਟਰ ਨੇ ਉਹ ਸਭ ਕੁਝ ਤੁਸੀਂ ਬੰਦ ਰੱਖਣੇ ਨੇ ਤੇ ਪ੍ਰਸ਼ਾਸਨ ਦੇ ਵੱਲੋਂ ਜੋ